ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖ ਪਿਆਰਿਓ, ਬਾਣੀ ਅਗਾਧ ਬੋਧ ਔਰ ਸਾਡੇ ਦੁਨਿਆਵੀ ਸਮਝ ਤੋਂ ਪਰੇ। ਸਾਧ ਸੰਗਤ, ਸਤਿਗੁਰ ਹੀ ਕਿਰਪਾ ਕਰਦੇ ਨੇ, ਆਪਣੀਆਂ ਭਰਿਆ ਹੱਥ ਸੀਸ ਤੇ ਰੱਖਦੇ ਨੇ, ਤਾਂ ਹੀ ਆਪਾਂ ਵਾਹਿਗੁਰੂ ਦੀ ਉਸਤਤ ਸਾਧ ਸੰਗਤ 'ਚ ਬੈਠ ਕੇ ਕਰ ਸਕਦੇ ਹਾਂ। ਮਹਾਰਾਜ ਜੀ ਨੇ ਜੋ ਸਾਡੇ ਤੋਂ ਕਮਾਈ ਵੀ ਕਰਾਉਂਦੇ ਔਰ ਰਸ ਵੀ ਆਪ ਹੀ ਭਰਦੇ। ਸੋ ਉਹਨਾਂ ਦੀਆਂ ਬਖਸ਼ਿਸ਼ ਬਿਨਾਂ, ਵਾਹਿਗੁਰੂ ਜੀ ਦੀਆਂ ਬਖਸ਼ਿਸ਼ ਬਿਨਾਂ ਬਾਣੀ ਵਿਚਾਰ ਨਹੀਂ। ਬਾਣੀ ਦੀ ਵਿਚਾਰ ਪੂਰਨ ਗੁਰਾਂ ਸਾਧੂ ਸੰਤਾਂ ਦੇ ਵਿੱਚ ਬੈਠ ਕੇ ਹੀ ਆਪਾਂ ਜਾਣ ਸਕਦੇ। ਗੁਰਮੁਖ ਪਿਆਰਿਓ, ਇਹ ਸਾਧੂ ਸੰਤਾਂ ਦਾ ਆਪਣੇ ਤੇ ਹੱਥ ਹੋਵੇ ਤਾਂ ਹੀ ਆਪਾਂ ਨੂੰ ਬਾਣੀ ਦਾ ਪਤਾ ਲੱਗ ਸਕਦਾ। ਉਹ ਕੱਲ੍ਹ ਆਪਾਂ ਵਿਚਾਰ ਕੀਤੀ ਸੀ ASA DI VAAR ਦੀ ਵੀ ਮਹਾਰਾਜ ਨੇ ਸਾਡੇ ਮਨ ਨੂੰ ਉਸ ਨਾਮ ਦਾ ਰੰਗ ਚੜ੍ਹ ਜਾਵੇ, ਉਹਦੀ ਕਿਰਪਾ ਨੂੰ ਆਪਾਂ ਕਿੱਦਾਂ ਮੰਗ, ਕਿੱਦਾਂ ਸਾਧ ਜਨਾਂ ਸੰਤ ਜਨਾਂ ਦੇ ਬਚਨ ਸਾਡੇ ਹਿਰਦੇ ਨੂੰ ਵਿੰਨ੍ਹਦੇ ਆ, ਤਾਂ ਕਿਤੇ ਜਾ ਕੇ ਸਾਡੇ ਅੰਦਰ ਉਹ ਪਰਮੇਸ਼ਰ ਦਾ ਰੰਗ ਚੜ੍ਹਦਾ, ਤਾਂ ਇਹ ਆਪਾਂ ਜਿਹੜਾ ਸੰਸਾਰ ਸਾਗਰ ਆ ਇਹ ਭਵਜਲ ਆ ਤਰ ਸਕਦੇ ਹਾਂ। ਸੋ ਮਹਾਰਾਜ ਬਖਸ਼ਿਸ਼ ਕਰ ਰਹੇ ਨੇ, ਹਮ ਮੂਰਖ ਮੁਗਧ ਸਰਨਾਗਤੀ ਮਿਲ ਗੋਬਿੰਦ ਰੰਗਾ ਰਾਮ ਰਾਜੇ। ਕਹਿੰਦੇ ਅਸੀਂ ਮੂਰਖ ਤੇ ਗਵਾਰ ਜਾਹਿਲ ਇਨਸਾਨ ਪਰਮਾਤਮਾ ਜੀ ਦੀ ਸ਼ਰਨ ਵਿੱਚ ਆਉਂਦੇ, ਸ਼ਰਨ ਵਿੱਚ ਆਏ ਹਾਂ ਤੇ ਉਹ ਪਰਮੇਸ਼ਰ ਹੀ ਕਿਰਪਾ ਕਰੇ ਤੇ ਆਪਣੇ ਨਾਮ ਦਾ ਰੰਗ ਸਾਡੇ ਉੱਪਰ ਚੜਾਵੇ। ਹਮ ਮੂਰਖ ਮੁਗਧ
ਸਰਨਾਗਤੀ ਮਿਲ ਗੋਬਿੰਦ ਰੰਗਾ ਰਾਮ ਰਾਜੇ। ਗੁਰ ਪੂਰੇ ਹਰ ਪਾਇਆ ਹਰ ਭਗਤ ਇੱਕ। ਪੂਰੇ ਗੁਰੂ ਦੀ ਸ਼ਰਨ ਦੇ ਵਿੱਚ ਹੀ ਹਰੀ ਮਿਲਿਆ ਜਾ ਸਕਦਾ ਆ ਤੇ ਪੂਰੇ ਗੁਰੂ ਦੀ ਸ਼ਰਨ ਵਿੱਚ ਹੀ ਅਸੀਂ ਉਹ ਪਰਮੇਸ਼ਰ ਦੀ ਬੰਦਗੀ ਨੂੰ ਮੰਗ। ਸੋ ਮਹਾਰਾਜ ਕਹਿੰਦੇ ਕਿ ਪੂਰੇ ਗੁਰੂ ਦੀ ਕਿਰਪਾ ਨਾਲ ਹੀ ਮੈਨੂੰ ਵਾਹਿਗੁਰੂ ਪ੍ਰਾਪਤ ਹੋਇਆ ਵਾ ਤੇ ਵਾਹਿਗੁਰੂ ਦੀ ਸੇਵਾ, ਵਾਹਿਗੁਰੂ ਜੀ ਦਾ ਪ੍ਰੇਮ ਤੇ ਵਾਹਿਗੁਰੂ ਜੀ ਦਾ ਨਾਮ ਮੈਂ ਮੰਗਦਾ ਆ। ਮੇਰਾ ਮਨ ਸ਼ਬਦ ਵਿਗਾਸਿਆ ਜਪ ਅਨੰਤ ਤਰੰਗਾ। ਕਹਿੰਦੇ ਮੇਰਾ ਮਨ ਤਨ ਗੁਰੂ ਦੇ ਸ਼ਬਦ ਨਾਲ ਖਿੜ ਗਿਆ ਤੇ ਮੈਂ ਉਸ ਹਰੀ ਨੂੰ ਜਪਦਾ ਆ ਜਿਹੜਾ ਅਨੰਤ ਤਰੰਗਾਂ ਵਾਲਾ ਆ, ਜਿਹੜਾ ਅਨੇਕ ਹੀ ਰੰਗਾਂ ਰੂਪਾਂ ਵਾਲਾ ਆ। ਉਸ ਪਰਮੇਸ਼ਰ ਦੀ ਮੈਂ ਭਗਤੀ ਮੰਗਦਾ ਆ।
ਉਹਦੀ ਭਗਤੀ ਭਾਵ ਉਹਦੇ ਬਚਨ ਸੁਣ ਮੇਰਾ ਮਨ ਤਨ ਖਿੜ ਗਿਆ, ਮੇਰਾ ਮਨ ਭਗਤੀ ਵੱਲ ਲੱਗ ਗਿਆ। ਮਿਲ ਸੰਤ ਜਨਾ ਹਰ ਪਾਇਆ ਸਤ, ਤੇ ਸਾਧ ਜਨਾਂ ਦੀ ਸੰਗਤ 'ਚ ਬੈਠ ਕੇ ਮੈਂ ਉਸ ਹਰੀ ਪਾਇਆ। ਦੀਨ ਦਿਆਲ ਸੁਣ ਬੇਨਤੀ, ਹਰ ਪ੍ਰਭ ਹਰ ਰਾਇਆ ਰਾਮ ਰਾਜੇ। ਕਹਿੰਦੇ ਦੀਨ ਦਿਆਲ, ਹੇ ਦੀਨਾਂ ਦੇ ਦਇਆ ਕਰਨ ਵਾਲੇ ਵਾਹਿਗੁਰੂ, ਮੇਰੀ ਬੇਨਤੀ ਸੁਣ। ਹਰ ਪ੍ਰਭ ਹਰ ਰਾਇਆ ਰਾਮ ਰਾਜੇ। ਹੇ ਵਾਹਿਗੁਰੂ, ਤੂੰ ਹੀ ਮੇਰਾ ਮਾਲਕ ਹੈ, ਤੂੰ ਹੀ ਮੇਰਾ ਸੁਆਮੀ ਹੈ ਤੇ ਤੂੰ ਹੀ ਮੇਰਾ ਪਾਤਸ਼ਾਹ ਹੈ, ਤੇ ਮੇਰੀ ਸ਼ਰਨ ਚ ਆਏ ਬੇਨਤੀ ਸੁਣ। ਹਉ ਮੰਗਾ ਸਰਣ ਹਰ ਨਾਮ ਹਰ ਹਰ ਮੁਖ ਪਾਇਆ। ਹੇ ਵਾਹਿਗੁਰੂ, ਮੈਂ ਹਮੇਸ਼ਾ ਤੇਰੀ ਸ਼ਰਨ ਮੰਗਦਾ, ਤੇਰੇ ਨਾਮ ਦੀ ਸ਼ਰਨ ਮੰਗ ਤੇ ਆਪਣਾ ਨਾਮ ਮੇਰੇ ਮੁਖ ਵਿੱਚ ਪਾ ਦੇ। ਹਰ ਭਗਤ, ਮਾਫ ਕਰਨਾ, ਭਗਤ ਵਛਲ ਹਰ ਬਿਰਦ ਹੈ ਹਰ ਲਾਜ। ਹੇ ਵਾਹਿਗੁਰੂ, ਆਪਣੇ ਭਗਤਾਂ ਦਾ ਬਿਰਦ ਰੱਖਣ ਵਾਲਾ ਹੈ, ਭਗਤ ਵਛਲ ਬਿਰਦ ਰੱਖਣ ਵਾਲਾ ਹੈ, ਤੂੰ ਆਪਣੇ ਜਨਾਂ ਦੀ ਲਾਜ ਰੱਖਣ ਵਾਲਾ ਹੈ ਤੇ ਮੇਰੀ ਵੀ ਲਾਜ ਰੱਖ। ਜਨ ਨਾਨਕ ਸਰਨਾਗਤੀ ਹਰ ਨਾਮ ਤਰਾਇਆ। ਗੁਰੂ ਸਾਹਿਬ ਕਹਿ ਰਹੇ ਨੇ ਕਿ ਨਾਨਕ ਤੇਰੀ ਸ਼ਰਨ ਵਿੱਚ ਆਇਆ ਤੇ ਤੇਰੇ ਨਾਮ ਨੇ ਤਰਾ ਲਿਆ। ਸੋ ਗੁਰਮੁਖ ਪਿਆਰਿਓ, ਗੁਰਬਾਣੀ ਪੜ੍ਹਨ ਦਾ ਮਤਲਬ ਕੀ ਹੈ? ਆਪਾਂ ਰੋਜ਼ ਆਸਾ ਦੀ ਵਾਰ ਦਾ ਪਾਠ ਸੇ ਹਾਂ, ਗੁਰਮੁਖ ਕਰਦੇ ਨੇ, ਪਰ ਇਸ ਦੇ ਵਿਚਲਾ ਮਤਲਬ ਸਾਡੀ ਸਮਝ। ਵੇਖੋ, ਗੁਰੂ ਸਾਹਿਬ ਆਪ ਅਰਦਾਸਾਂ ਬੇਨਤੀਆਂ ਕਰਕੇ, ਜੋਦੜੀਆਂ ਕਰਕੇ ਪਰਮੇਸ਼ਰ ਤੋਂ ਨਾਮ ਦੀ ਭੀਖ ਮੰਗ ਰਹੇ ਹਨ ਕਿ ਸਾਨੂੰ ਆਪਣਾ ਨਾਮ ਬਖਸ਼ਿਸ਼ ਕਰ ਦੇ ਵਾਹਿਗੁਰੂ, ਸਾਨੂੰ ਆਪਣਾ ਨਾਮ, ਸਾਨੂੰ ਨਾਮ ਦੀ ਸ਼ਰਨ ਵਿੱਚ ਲੈ ਆ ਤੇ ਨਾਮ ਹੀ ਸਾਨੂੰ ਇਸ ਭਵਜਲ ਤੋਂ ਪਾਰ ਲੈ ਕੇ ਜਾਂਦਾ। ਸੋ ਗੁਰਮੁਖ ਪਿਆਰਿਓ, ਜਦੋਂ ਸਾਡੇ ਮਨ ਸੰਸਾਰ ਦੇ ਵਿਚਾਰਾਂ ਵਿੱਚ, ਮਾਇਆ ਵਿੱਚ, ਭਵ ਸਾਗਰ ਵਿੱਚ ਡੁੱਬੇ ਹੁੰਦੇ ਹਨ ਤੇ ਸਾਨੂੰ ਇਹ ਬਾਣੀ ਸਮਝ ਨਹੀਂ ਆ ਸਕਦੀ। ਜਦ ਤੱਕ ਗੁਰਮੁਖ ਪਿਆਰਿਓ ਆਪਾਂ ਸੰਸਾਰ ਤੋਂ ਉੱਪਰ ਸਾਧ ਜਨਾਂ ਦੀ, ਐਸੇ ਪਿਆਰਿਆਂ ਦੀ, ਐਸੇ ਗੁਰਮੁਖ ਦੀ ਸੰਗਤ 'ਚ ਨਹੀਂ ਜਾਂਦੇ, ਆਪ ਇਹ ਪ੍ਰੈਕਟੀਕਲ ਕੀਤਾ ਹੋਵੇ, ਆਪ ਉਸ ਬਾਣੀ ਨੂੰ ਸਮਝਿਆ ਹੋਵੇ ਤੇ ਗੁਰਬਾਣੀ ਦੇ ਗੁੱਝੇ ਭੇਤ ਸਾਨੂੰ ਜਦ ਤੱਕ ਦੱਸਣ, ਆਪਾਂ ਕਦੀ ਵੀ ਨਾਲ ਜੁੜ ਨਹੀਂ ਸਕਦੇ। ਸੋ ਇੱਥੇ ਮਹਾਰਾਜ ਜੋ ਨਾਮ ਦੀ ਗੱਲ ਕਰ ਰਹੇ ਹਨ, ਉਹ ਰਸਨਾ ਨਾਲ ਜਪਣਾ ਵੀ ਦੱਸ ਰਹੇ ਹਨ ਤੇ ਜੋ ਸਾਡੇ ਅੰਦਰ ਨਾਮ ਚੱਲ ਰਿਹਾ, ਮਹਾਂਪੁਰਖਾਂ ਨੇ ਆਪਾਂ ਦਿੱਤਾ ਹੈ, ਨਾਮ ਦੀ ਗੱਲ ਵੀ ਕਰ ਰਹੇ। ਸੋ ਸਾਨੂੰ ਮਹਾਰਾਜ ਅੱਗੇ ਅਰਦਾਸਾਂ ਬੇਨਤੀ ਐਵੇਂ ਹੀ ਕਰਨੀਆਂ ਚਾਹੀਦੀਆਂ। ਇਹੀ ਸਾਨੂੰ ਜਾਚ ਮਹਾਰਾਜ ਦੱਸ ਰਹੇ ਹਨ ਕਿ ਆਪਾਂ ਜਾਂਦੇ ਤਾਂ ਹਾਂ ਸ੍ਰੀ ਗੁਰੂ ਗ੍ਰੰਥ, ਤੇ ਆਪਾਂ ਮੰਗਦੇ ਕੀ ਹਾਂ ਮੇਰੇ ਰਾਏ।
ਕਿਉਂਕਿ ਜੇ ਆਪਾਂ ਮੰਗਿਆ ਹੁੰਦਾ ਨਾ ਤੇ ਆਪਾਂ ਨੂੰ ਮਿਲ ਜਾਂਦਾ। ਜੇ ਆਪਾਂ ਪਰ ਕੋਲੋਂ ਉਹ ਮੰਗ ਮੰਗੀ ਨਹੀਂ ਤੇ ਸਾਨੂੰ ਮਿਲੇਗੀ, ਕਿਉਂਕਿ ਜੋ ਅਸੀਂ ਸੰਸਾਰਕ ਦਾਤਾਂ ਮੰਗਦੇ ਹਾਂ ਉਹ ਪਰਮੇਸ਼ਰ ਸਾਨੂੰ ਦੇ ਦਿੰਦਾ ਤੇ ਉਹਦੇ ਵਿੱਚ ਹੀ ਆਪਾਂ ਪਲਚ ਜਾਂਦੇ ਹਾਂ। ਆਪਾਂ ਨੂੰ ਤੇ ਸਾਧ ਉਹ ਵੀ ਮੰਗਣ ਦੇ ਢੰਗ ਤਰੀਕੇ ਦੱਸੇ ਆ ਵੀ ਆਪਾਂ ਜਾ ਕੇ ਸ਼ਰਨ ਚ ਕਾਲ ਦੇ ਪਦਾਰਥ ਮੰਗੀ ਜਾਂਦੇ ਹਾਂ ਤੇ ਉਹ ਸਾਡੇ ਤਨ ਵਾਸਤੇ ਨਹੀਂ, ਉਹ ਸਾਡੇ ਮਨ ਦਾ ਤਾਂ ਕੋਈ ਸਵਾਰ ਹੀ ਨਹੀਂ ਸਕਦੇ ਪਿਆਰਿਓ। ਜੇ ਆਪਾਂ ਤਨ ਨੂੰ ਖੁਰਾਕਾਂ ਤਨ ਵਾਸਤੇ ਮੰਗੀ ਜਾਵਾਂ, ਉਹ ਤਨ ਨੂੰ ਸੁੱਖ ਨਹੀਂ ਦੇਣਾ। ਮਨ ਤਾਂ ਉਹਨਾਂ ਪਦਾਰਥਾਂ 'ਚ ਉਹਨਾਂ ਮਾਇਆ ਹੋਰ ਦੁਖੀ ਹੋਏਗਾ, ਹੋਰ ਮਾਇਆ ਦੇ ਖਿਲਾਰੇ ਗੁਰਮੁਖ ਪਿਆਰਿਓ ਪੈ ਜਾਣ, ਹੋਰ ਇਹਨੂੰ ਰਸਨਾ ਦੀ ਪਿਆਸ, ਇਹਨੂੰ ਤ੍ਰਿਸ਼ਨਾ ਦੀ ਪਿਆਸ ਲੱਗ ਜੂਗੀ ਗੁਰਮੁਖ ਪਿਆਰਿਓ। ਇਹਨੇ ਤੇ ਫਿਰ ਤ੍ਰਿਪਤੀ ਨਹੀਂ ਹੋਣਾ ਤੇ ਆਪਣਾ ਜਾਮਾ ਹਰ ਜੋ ਇਹਨੇ ਮੰਗਣਾ ਉਹ ਤੇ ਮੰਗ। ਸੋ ਗੁਰੂ ਸਾਹਿਬ ਸਾਨੂੰ ਇਹ ਬਾਣੀ ਤਾਂ ਗੁਰਮੁਖ ਪਿਆਰਿਓ ਲਿਖ ਕੇ ਦੇ ਕੇ ਗਏ ਵੀ ਸਾਨੂੰ ਸੋਝੀ ਆਵੇ, ਅਸੀਂ ਜਾਗੀਏ ਬਾਣੀ ਪੜ੍ਹ, ਕਿਉਂਕਿ ਮਹਾਰਾਜ ਆਪਾਂ ਤੇ ਆਏ ਸੰਸਾਰ ਤੇ ਬਾਣੀ ਪੜ੍ਹਨ ਵਾਸਤੇ। ਆਇਓ ਪੜਨ ਸੁਣਨ ਕੋ ਬਾਣੀ, ਨਾਮ ਵਿਸਾਰ ਲਗ ਲਾਲਚ ਬਿਰਥਾ ਜਨਮ ਪ੍ਰਾਣੀ। ਆਪਾਂ ਤੇ ਹੋਰ ਹੀ ਲਾਲਚਾਂ ਪਏ ਹਾਂ, ਆਪਾਂ ਤੇ ਆਪਣੀ ਤ੍ਰਿਸ਼ਨਾ ਆਪਾਂ ਜੁਗਾਂ ਜੁਗਾਂ ਤੋਂ ਚਲੇ ਆ ਰਹੇ ਹਾਂ ਤੇ ਹਰ ਜਨਮ ਦੇ ਵਿੱਚ ਇਹ ਪਦਾਰਥਾਂ ਨੂੰ ਭੋਗਦੇ ਆ ਤੇ ਆਪਾਂ ਅਜੇ ਤੱਕ ਤ੍ਰਿਪਤੀ। ਜੇ ਆਪਾਂ ਨੂੰ ਮਹਾਂਪੁਰਖ ਇੰਨਾ ਚਾਨਣ ਨਾ ਕਰਾਉਂਦੇ ਗੁਰੂ ਪਿਆਰਿਓ, ਗਿਆਨ ਨਾ ਦੱਸਦੇ, ਆਪਾਂ ਨੂੰ ਬਾਣੀ ਦਾ ਭੇਤ ਹੀ ਨਹੀਂ ਸੀ ਪਤਾ ਲੱਗਿਆ। ਹੁਣ ਪੜ੍ਹੀ ਜਾਂਦੇ ਆਪਾਂ ਤੇ ਪੜ੍ਹੀ ਜਾਂਦੇ ਸੀਗੇ, ਨਾਮ ਦੀ ਆਪਣੇ ਅੰਦਰ ਕੋਈ ਗੱਲ ਹੀ ਨਹੀਂ ਸੀ ਟਿਕਦੀ। ਹੁਣ ਆਪਾਂ ਨੇ ਜਗਾ ਦਿੱਤਾ ਗਿਆ ਦੁਆਰਾ ਤੇ ਆਪਾਂ ਕਿੱਦਾਂ ਬਾਣੀ ਮਹਾਰਾਜ ਦੇ। ਵੇਖੋ ਮਹਾਰਾਜ ਜੇ ਸਤਿਗੁਰ ਸੀ ਸਾਡੇ, ਉਹੀ ਨਾਮ ਮੰਗ ਰਿਹਾ ਵਾ ਤੇ ਆਪਾਂ ਨਹੀਂ, ਆਪਾਂ ਤੇ ਜੀਵ ਹੀ ਕਿੱਦਾਂ ਦੇ ਕਲਯੁਗੀ ਜੀਵ ਆਪਾਂ। ਆਪਾਂ ਤੇ ਮਾਇਆ ਦੇ ਪਦਾਰਥਾਂ ਚ ਨਿੰਦਕ ਚੁਗਲੀ, ਆਪਣੇ ਤੇ ਚ ਕਿਹੜਾ ਔਗਣ ਜਿਹੜਾ ਆਪਣੇ ਚ ਨਾ, ਔਰ ਇੰਨੇ ਔਗਣਾਂ ਦੇ ਭਰੇ, ਮੈਲ ਦੇ ਭਰੇ, ਤੇ ਆਪਾਂ ਮੰਗਦੇ ਕੀ, ਫਿਰ ਵੀ ਮਾਇਆ ਦੇ ਪਦਾਰਥ ਜਾਂਦੇ ਆ, ਆਪਦੇ ਲਈ ਵੀ ਮੰਗੀ ਜਾਂਦੇ ਆ, ਆਪਦੇ ਧੀਆਂ ਪੁੱਤਾਂ ਲਈ ਵੀ ਮੰਗਦੇ। ਆਪਾਂ ਤੇ ਜਿਹੜੀ ਚੀਜ਼ ਮੰਗਣ ਉਹ ਤੇ ਆਪਾਂ ਮੰਗਦੇ ਹੀ ਨਹੀਂ। ਆਪਾਂ ਹਾਜ਼ਰੀਆਂ ਜ਼ਰੂਰ ਗੁਰਦੁਆਰੇ ਸਾਹਿਬ ਬੈਠ ਕੇ ਲਵਾ ਜਾਂਦੇ ਹਾਂ, ਕੀਰਤਨੀ ਸਿੰਘ ਕਰ ਜਾਂਦੇ ਆ ਕੀਰਤਨ, ਆਪਾਂ ਉਸ ਤਰ੍ਹਾਂ ਹੀ ਉੱਠ ਕੇ ਚਲ ਜਾਂਦੇ, ਨਾ ਆਪਾਂ ਸੁਣਦੇ ਹਾਂ ਨਾ ਆਪਾਂ ਵਿਚਾਰਦੇ ਹਾਂ। ਆਪਾਂ ਸਤਿਗੁਰਾਂ ਦੇ ਚੋਂ ਕੀ ਲੈ ਕੇ ਜਾਂਦੇ ਤੇ ਮਹਾਰਾਜ ਕੀ ਗੱਲ ਕਰ। ਸੋ ਗੁਰਮੁਖ ਪਿਆਰਿਓ, ਬਾਣੀ ਜਦੋਂ ਆਪਾਂ ਜਾਗ ਕੇ ਪੜ੍ਹਦੇ ਹਾਂ, ਕਿਉਂਕਿ ਜਾਗਦੇ ਤੇ ਆਪਾਂ ਜਾਗ ਤਾਂ ਆਪਾਂ ਸਕਦੇ ਹੀ ਨਹੀਂ, ਇਹ ਤੇ ਮਹਾਂਪੁਰਸ਼ਾਂ ਨੇ ਆਪਾਂ ਨੂੰ ਜਗਾਇਆ। ਸੋ ਇਸ ਕਰਕੇ ਆਪਾਂ ਵਾਹਿਗੁਰੂ ਜੀ ਕੋਲੋਂ ਆਪਾਂ ਨੂੰ ਨਾਮ ਹੀ ਮੰਗਣਾ ਚਾਹੀਦਾ, ਅਰਦਾਸਾਂ ਦਾ ਵਾਹਿਗੁਰੂ ਨੂੰ ਦੇ ਦਿਓ, ਵਾਹਿਗੁਰੂ ਜੀ ਸਾਨੂੰ ਰਸਨਾ ਵਿਸਰੇ ਨਾ ਤੂੰ, ਕਿਉਂਕਿ ਜਦੋਂ ਆਪਾਂ ਜਪਾਂ, ਜੇ ਆਪਾਂ ਰਸਨਾ ਤੋਂ ਜਪਿਆ ਨਾ, ਮਾਇਆ ਦੇ ਵਿਚਾਰਾਂ 'ਚ ਫਸ ਗਏ ਤੇ ਆਪਾਂ ਨੂੰ ਮਾਇਆ ਨੇ ਸਿਰ ਤੋਂ ਲੈ ਕੇ ਪੈਰਾਂ ਤੱਕ ਵਿਚਾਰਾਂ ਨਾਲ ਗੁਰਮੁਖ ਪਿਆਰਿਓ ਤੇ ਇੱਕ ਮਿੰਟ ਦੇ ਵਿੱਚ ਸਾਨੂੰ ਭੁਲਾ ਦਿੰਦੇ, ਉਧਰ ਆਪਣਾ ਤੇ ਸਹਿਜ ਖਰਾਬ ਕਰ ਦਿੰਦੇ ਤੇ ਸਵਾਸ ਲੁੱਟ ਲੈਂਦੇ ਨੇ।
ਸੋ ਵਾਹਿਗੁਰੂ ਜੀ ਅੱਗੇ ਆਪਾਂ ਅਰਦਾਸਾਂ ਬੇਨਤੀਆਂ ਕਰਨੀ, ਮਹਾਰਾਜ ਸਾਨੂੰ ਨਾਮ ਬਖਸ਼ ਦੇ, ਅਸੀਂ ਰਸਨਾ ਨਾ, ਸਾਨੂੰ ਤੇਰਾ ਗਿਆਨ ਯਾਦ ਰਵੇ, ਅਸੀਂ ਗੁਰਮਤਿ 'ਚ ਰਹੀਏ, ਕਿਉਂਕਿ ਜੇ ਗਿਆਨ ਯਾਦ ਰੱਖਾਂ ਤਾਂ ਆਪਣਾ ਮਨ ਗਿਆਨ ਦੇ ਮਾਰਗ ਤੇ ਚੱਲੇਗਾ। ਸੋ ਅੱਗੇ ਮਹਾਰਾਜ ਬਖਸ਼ਿਸ਼ ਕਰ ਰਹੇ ਨੇ, ਆਸਾ ਚੌਥਾ, ਗੁਰਮੁਖ ਢੂੰਡਿੰਦਿਆ ਹਰ ਸੱਜਣ ਲੱਧਾ ਰਾਮ ਰਮਖ। ਮਹਾਰਾਜ ਕਿਹਨਾਂ ਦਾ ਪਰਮੇਸ਼ਰ ਵੱਲ ਕਹਿੰਦੇ, ਐਸੇ ਗੁਰਮੁਖ ਪਿਆਰੇ ਨੇ ਮਹਾਰਾਜ ਸਾਨੂੰ ਭਾਲ ਕੇ ਦੇ। ਗੁਰਮੁਖ ਢੂੰਡਿੰਦਿਆ ਹਰ ਸੱਜਣ ਲੱਧਾ ਰਾਮ ਦੇ। ਮਹਾਰਾਜ ਕਹਿੰਦੇ ਇਹੋ ਜਿਹੇ ਗੁਰਮੁਖ ਪਿਆਰੇ ਸਾਨੂੰ ਦੇ, ਬਖਸ਼ਿਸ਼ ਕਰ, ਸਾਨੂੰ ਮਿਲ ਜਾਣ ਤੇ ਜਿਨ੍ਹਾਂ ਦੇ ਰਾਹੀਂ ਅਸੀਂ ਪਰਮੇਸ਼ਰ ਨੂੰ ਪਾ ਲਈਏ। ਮਹਾਰਾਜ ਕਹਿੰਦੇ ਐਸੇ ਗੁਰਮੁਖ ਪਿਆਰੇ ਮਿਲ ਗਏ ਆ ਤੇ ਜਿਨ੍ਹਾਂ ਦੀ ਸ਼ਰਨ 'ਚ ਜਾ ਕੇ ਮੈਂ ਪਰਮੇਸ਼ਰ ਨੂੰ ਲੱਭ ਲਿਆ ਆ। ਕੰਚਨ ਕਾਇਆ ਕੋਟਗੜ੍ਹ ਵਿੱਚ ਹਰ ਸਿੱਧਾ। ਤੇ ਕਹਿੰਦੇ ਮੇਰੇ ਇਸ ਕੰਚਨ ਕਾਇਆ, ਇਸ ਸੁਨਹਿਰੀ ਸੋਨੇ ਦੀ ਕਾਇਆ, ਭਾਵ ਇਹ ਜੋ ਸਰੀਰ ਆ ਇਹ ਬੜੇ ਭਾਗਾਂ ਨਾਲ ਮਿਲਦਾ ਹੈ। ਸੋ ਐਸਾ ਜਿਹੜਾ ਇਹ ਸਰੀਰ ਦੇ ਅੰਦਰ ਜੀ ਪਰ ਉਹ ਤੇ ਕੋਈ ਕੰਚਨ ਵਰਗਾ ਸੋਨਾ, ਭਾਵ ਸ਼ੁੱਧ ਹੋ ਜਾਂਦਾ। ਕਹਿੰਦੇ ਇਹਦੇ ਅੰਦਰ ਹੁਣ ਸੁਆਮੀ ਵਾਹਿਗੁਰੂ ਅਕਾਲ ਪੁਰਖ ਜੀ ਹਰੀ ਉਹ ਪ੍ਰਗਟ ਹੋ। ਹਰ ਹਰ ਹੀਰਾ ਰਤਨ ਹੈ। ਕਹਿੰਦੇ ਉਹ ਹਰੀ ਹੀਰਾ ਹੈ ਤੇ ਰਤਨ ਹੈ, ਉਹ ਹੀਰਾ ਵੀ ਆ ਰਤਨ ਵੀ ਆ, ਜਿਹਦੇ ਨਾਲ ਮੇਰੇ ਤਨ ਹੈ। ਸੋ ਗੁਰਮੁਖ ਪਿਆਰਿਓ, ਹੀਰੇ ਨੂੰ ਵਿੰਨਣਾ ਹੋਵੇ ਤਾਂ ਹੀਰੇ ਦੀ ਲੋੜ ਪਈ। ਇਸ ਤਰ੍ਹਾਂ ਹੀ ਮਹਾਰਾਜ ਕਹਿੰਦੇ ਸਾਡਾ ਮਨ ਪਰਮੇਸ਼ਰ ਦਾ ਬੱਚਾ ਆ ਤੇ ਜੇ ਸਾਡੇ ਮਨ ਨੂੰ ਵਿੰਨਣਾ ਹਰੀ ਪਰਮਾਤਮਾ ਦੇ ਬਚਨਾਂ ਦੀ ਲੋੜ ਪੈਂਦੀ। ਸੋ ਹਰੀ ਦੇ ਬਚਨ, ਉਹ ਸ਼ੁੱਧ ਬਚਨ, ਉਹ ਪਿਆਰੇ ਬਚਨ ਜਦੋਂ ਸਾਨੂੰ ਕਿ ਸਾਡਾ ਮਨ ਤਨ ਵਿੰਨਿਆ ਜਾਂਦਾ, ਵਾਹਿਗੁਰੂ ਜੀ ਕਹਿੰਦੇ ਉਸ ਹਰੀ ਮੇਰਾ ਮਨ ਵਿੰਨਿਆ ਗਿਆ ਆ। ਸੋ ਮਹਾਂਪੁਰਖ ਹੁੰਦੇ ਹੋਵੇ ਹਰੀ ਦੇ ਹੀ ਬਚਨ ਜਿਨ੍ਹਾਂ ਦੇ ਨਾਲ ਸਾਡਾ ਵਿੰਨਿਆ ਜਾਂਦਾ ਆ ਤੇ ਉਸ ਮਾਰਗ ਤੇ ਚੱਲ ਜਾਣ ਨੂੰ ਅਸੀਂ ਭੁੱਲ ਚੁੱਕੇ ਪਿਆਰੇ। ਧੁਰ ਭਾਗ ਵੱਡੇ ਨਾਨਕ ਰਸ ਗੁੱਧਾ। ਕਹਿੰਦੇ ਵੱਡੇ ਭਾਗਾਂ ਦੇ ਨਾਲ, ਧੁਰ ਭਾਗ ਧੁਰ ਤੋਂ ਹੀ, ਮਹਾਰਾਜ ਕਹਿੰਦੇ ਧੁਰ ਤੋਂ ਹੀ ਉਹ ਵੱਡੇ ਭਾਗ ਲਿਖਵਾਏ ਸੀ, ਮਹਾਰਾਜ ਨੇ ਲਿਖੇ ਸੀਗੇ, ਜਿਹੜਾ ਮੇਰਾ ਮਨ ਆ ਉਹ ਪਰਮੇਸ਼ਰ ਦੇ ਰਸ ਦੇ ਵਿੱਚ ਗੁੰਨਿਆ ਗਿਆ ਹੈ। ਸੋ ਵੇਖੋ ਕਿੱਡੇ ਪਿਆਰੇ ਬਚਨ ਮਨ ਹੁਣ ਆਪਾਂ ਨੂੰ ਸਮਝ ਚ ਆਉਂਦੇ ਨੇ। ਕਹਿੰਦੇ ਵੱਡੇ ਭਾਗ ਹੀ ਹੋਣ ਸਾਡੇ, ਉਹ ਧੁਰ ਤੋਂ ਲਿਖੇ ਤੇ ਮਹਾਰਾਜ ਦੇ ਬਚਨਾਂ ਨਾਲ ਸਾਡੇ ਮਨ ਉਹਦੇ ਰਸ ਵਿੱਚ ਗੁੰਨੇ ਜਾਂਦੇ। ਗੁੰਨੇ ਤੋਂ ਭਾਵ ਆ ਜਿਵੇਂ ਆਪਾਂ ਆਟਾ ਪਾਣੀ ਨਾਲ ਗੁੰਨ੍ਹਦੇ ਗੁਰਮੁਖ ਪਿਆਰੇ, ਤੇ ਉਹਨੂੰ ਆਪਾਂ ਗੁੰਨ ਗੁੰਨ ਕਿੰਨਾ ਸੌਫਟ ਕਰ ਲੈਂਦੇ। ਪਾਣੀ ਦੇ ਬਿਨਾਂ ਆਟਾ ਨਹੀਂ ਗੁੰਨਿਆ ਜਾਂਦਾ, ਕਿਉਂਕਿ ਆਟਾ ਬਿਨਾਂ ਗੁੰਨੇ ਤੋਂ ਆਟੇ ਦੀ ਰੋਟੀ ਨਹੀਂ ਬਣਦੀ। ਸੋ ਆਟਾ ਜਿਹੜਾ ਸੁੱਕਾ ਪਿਆ ਹੁੰਦਾ, ਉਹ ਏਦਾਂ ਹੀ ਗੁਰਮੁਖ ਪਿਆਰਿਓ ਸਾਡੇ ਮਨ 'ਚ ਤੇ ਮਹਾਰਾਜ ਦਾ ਗਿਆਨ ਜਿਹੜਾ ਸਾਡੇ ਰਸ ਭਰਦਾ ਆ, ਪ੍ਰੇਮ ਭਰਦਾ, ਫਿਰ ਆਪਾਂ ਵਿਚਾਰ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਸੋ ਐਸੇ ਮਹਾਰਾਜ ਬਚਨ ਜੋ ਦੱਸ ਰਹੇ ਆਸਾ ਦੀ ਵਾਰ ਦੀ ਬਾਣੀ ਪ੍ਰੇਮ ਚ ਮਹਾਰਾਜ ਨੇ ਲਿਆ। ਪੰਥ ਦਿਸਾਵਾਂ ਨਿਤ ਖੜੀ ਮੁੰਦ ਜੋਬਨ ਬਾਲੀ ਰਾਮ। ਕਹਿੰਦੇ ਮਹਾਰਾਜ ਦੱਸ ਰਿਹਾ ਹੈ ਪੰਥ ਦਿਸਾਵਾਂ ਨਿਤ ਖੜੀ, ਕਹਿੰਦੇ ਮੈਂ ਉਸ ਵਾਹਿਗੁਰੂ ਆਪਣੀ ਜਵਾਨੀ ਨਿਛਾਵਰ ਕਰਦੀ, ਭਾਵ ਕਿ ਜਵਾਨੀ ਅਵਸਥਾ, ਜਵਾਨ ਅਵਸਥਾ ਵਿੱਚ ਮੈਂ ਮਾਲਕ ਦੇ ਖੜੀ, ਕਹਿੰਦੇ ਉਹਦੀ ਹਜ਼ੂਰੀ 'ਚ ਖੜੀ ਜਾਂ ਉਹਦੇ ਅੱਗੇ ਬੇਨਤੀਆਂ ਕਰਦੀ ਕਿ ਉਹਦੇ ਕੋਲ ਪੰਥ ਪੁੱਛਦੀ, ਭਾਵ ਮਾਰਗ ਪੁੱਛਦੀ ਹਾਂ ਕਿ ਵਾਹਿਗੁਰੂ ਜੀ ਮੈਨੂੰ ਉਸ ਵਾਹਿਗੁਰੂ ਪਾਤਸ਼ਾਹ ਦਾ ਮਾਰਗ ਦੱਸੋ, ਉਸ ਹਰੀ ਪਰਮਾਤਮਾ, ਕਹਿੰਦੇ ਰਾਮ ਰਾਜੇ ਉਸ ਪਾਤਸ਼ਾਹ ਦਾ ਮੈਨੂੰ ਮਾਰਗ ਦੱਸੋ। ਹਰ ਹਰ ਨਾਮ ਚਿਤਾਏ ਗੁਰ ਹਰ ਮਾਰਗ ਚਾਲੀ। ਹਰ ਹਰ ਨਾਮ ਚਿਤਾ, ਮਹਾਰਾਜ ਨੇ ਦੋ ਵਾਰ ਹਰ ਹਰ ਕਿਹਾ ਬਈ ਜੋ ਮੈਨੂੰ ਬਾਰ-ਬਾਰ ਹਰੀ ਦਾ ਨਾਮ ਚੇਤੇ ਕਰਾਵੇ, ਗੁਰ ਹਰ ਮਾਰਗ ਚਾਲੀ, ਦੇ ਤਾਂ ਮੈਂ ਉਸ ਪਰਮੇਸ਼ਰ ਦੇ ਮਾਰਗ ਤੇ ਚੱਲ ਪਵਾਂ। ਐਸਾ ਕੋਈ ਪਿਆਰਾ ਮਿਲੇ, ਐਸਾ ਮੈਨੂੰ ਸਾਧ, ਐਸਾ ਮੈਨੂੰ ਮਿਲੇ ਜਿਹੜਾ ਬਾਰ ਨਾਮ ਚੇਤੇ ਕਰਾਵੇ ਤੇ ਮੈਂ ਉਸ ਪਰਮੇਸ਼ਰ ਦੇ ਮਾਰਗ ਤੇ ਚੱਲਾਂ। ਮੇਰੇ ਮਨ ਤਨ ਨਾ ਆਧਾਰ ਹੈ ਹਉਮੈ ਬਿਖ ਜਾ। ਕਹਿੰਦੇ ਮੇਰੇ ਮਨ ਆਧਾਰ ਹੈ, ਕਹਿੰਦੇ ਮੇਰੇ ਮਨ ਦਾ ਤੇ ਮੇਰੇ ਤਨ ਦਾ, ਭਾਵ ਤਨ ਦਾ ਵੀ ਉਧਾਰ ਮੇਰਾ ਨਾਮ ਕਰੇਗਾ ਤੇ ਮਨ ਦਾ ਵੀ ਉਧਾਰ ਮੇਰਾ, ਮਨ ਦਾ ਤੇ ਵਾਹਿਗੁਰੂ ਨੇ ਕਰਨਾ। ਤਨ ਜਾਂ ਦ੍ਰਿਸ਼ਟਮਾਨ ਕਰਮ ਇੰਦਰੀਆਂ, ਗਿਆਨ ਇੰਦਰੀਆਂ, ਇਹ ਵੀ ਨਾਮ ਦੇ ਵਿੱਚ ਹੀ ਰੰਗ ਕੇ ਫਿਰ ਸਿੱਧੇ ਰਸਤੇ ਤੇ ਪਿਆਰਿਓ ਚੱਲ ਪੈਂਦਾ। ਸੋ ਮਨ ਦੀਆਂ ਅੰਦਰ ਸੂਖਮੀਆਂ ਤੇ ਤਨ ਦੀਆਂ ਜੋ ਦ੍ਰਿਸ਼ਟ, ਕਿਉਂਕਿ ਜੇ ਮਨ ਸੂਖਮ 'ਚ ਸਹੀ ਚੱਲੂਗਾ, ਮਾਰਗ ਤੇ ਚੱਲੂ, ਤੇ ਸਾਡੇ ਦ੍ਰਿਸ਼ਟਮਾਨ ਵੀ ਇਹ ਜਿਹੜੇ ਸਾਡੀਆਂ ਕਰਮ ਇੰਦਰੀਆਂ, ਗਿਆਨ ਇੰਦਰੀਆਂ, ਹੱਥ, ਪੈਰ, ਕੰਨ, ਨੱਕ, ਮੁਖ, ਇਹ ਵੀ ਰਸਨਾ ਸਾਰੇ ਜਿਹੜੇ ਉਹ ਸਹੀ ਮਾਰਗ ਤੇ ਚੱਲ। ਤੇ ਜਿਹੜੀ ਹਉਮੈ ਦੀ ਸਾਨੂੰ ਜ਼ਹਿਰ ਚੜ੍ਹੀ ਹੈ ਗੁਰਮੁਖ ਪਿਆਰਿਓ, ਹਉਮੈ ਦੇ ਵਿੱਚ ਅਸੀਂ ਕਿਸੇ ਨੂੰ ਕੁਛ, ਪਰਮੇਸ਼ਰ ਦੇ ਬਚਨਾਂ ਨੂੰ ਕੁਛ ਨਹੀਂ ਸਮਝਦੇ, ਸਾਧ ਜਨਾਂ ਦੇ ਬਚਨਾਂ ਨੂੰ ਕੁਛ ਨਹੀਂ ਸਮਝ, ਉਹਨਾਂ ਦੇ ਬਚਨ ਆਦਰ ਸਤਿਕਾਰ ਨਾਲ ਸੁਣ ਕੇ ਆਪਾਂ ਕਮਾਉ। ਮਹਾਰਾਜ ਕੇ ਇਹ ਸਾਰੀ ਸਾਨੂੰ ਮੇਰੀ ਜ਼ਹਿਰ ਚੜ੍ਹੀ ਆ, ਤੇ ਜੇ ਵਾਹਿਗੁਰੂ ਜੀ ਕਿਰਪਾ ਕਰਨ ਤੇ ਉਹ ਆਪਣਾ ਨਾਮ ਬਖਸ਼ਿਸ਼ ਕਰ ਦੇਣ ਤੇ ਇਸ ਜ਼ਹਿਰ ਆ ਉਹ ਜਲ ਜਾਵੇ, ਸਵਾਹ ਹੋ ਜਾਵੇ, ਉਹ ਸੜ ਜਾਵੇ। ਸੋ ਇਹ ਮਹਾਰਾਜ ਕਹਿ ਰਹੇ ਨੇ, ਜਨ ਨਾਨਕ ਸਤਿਗੁਰ ਮੇਲ ਹਰ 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 ਮਿਲਿਆ ਬਨਵਾਲੀ। ਕਹਿੰਦੇ ਐਸਾ ਸਾਧੂ ਮਿਲ ਜੇ, ਐਸਾ ਗੁਰੂ ਹੀ ਹੁੰਦੇ ਨੇ ਸਾਧ ਜਨ ਜਿਹੜੇ ਆਪ ਮਿਲੇ ਹੋਏ ਪਿਆਰਿਓ। ਇਹ ਤੇ ਸਾਨੂੰ ਅਗਿਆਨਤਾ ਵਿੱਚ ਜੀਵਾਂ ਨੂੰ ਮਨ 'ਚ ਸਾਡੇ ਨਾ ਫਰਕ ਪਾਤਾ। ਇਹ ਗੁਰੂ ਹੀ ਹੁੰਦੇ ਨੇ ਜੋ ਸਾਧ ਜਨ ਪਿਆਰੇ ਜੋ ਆਪ ਵੇਖੋ ਮਿਲੇ ਹੁੰਦੇ ਨੇ ਤੇ ਸਾਨੂੰ ਪਰਮੇਸ਼ਰ ਦਾ ਭੇਤ ਤੇ ਉਹ ਮਾਲਕ ਨਾਲ ਮਿਲਾਉਂਦੇ ਨੇ। ਨਿਸ਼ਕਾਮ ਗੁਰਮੁਖ ਪਿਆਰਿਓ ਸਾਥੋਂ ਜੂਨ 'ਚ ਕਿੱਥੋਂ ਕੱਢਦੇ। ਐਸੇ ਗੁਰਮੁਖ ਪਿਆਰੇ ਮਹਾਰਾਜ ਕਹਿੰਦੇ ਮੇਲ ਤੇ ਜਿਨ੍ਹਾਂ ਦੀ ਸ਼ਰਨ ਵਿੱਚ ਜਾ ਕੇ ਉਸ ਪਰਮੇਸ਼ਰ ਮਿਲ ਲਵਾਂ, ਉਸ ਮਾਲਕ ਨੂੰ ਮਿਲ ਲਵਾਂ ਜੋ ਸਾਰੀ ਸ੍ਰਿਸ਼ਟੀ ਦਾ ਮਾਲਕ ਹੈ। ਮਹਾਰਾਜ ਉਹ ਭਾਵੇਂ ਬਨਵਾਲੀ ਬਣਾ ਦਾ ਵੀ ਮਾਲਕ ਆ, ਇਹ ਸ੍ਰਿਸ਼ਟੀ ਸਭ ਦਾ ਹੀ ਉਹ ਆ, ਐਸੇ ਮਿਲ ਲਵਾਂ।
ਤੋ ਇਹ ਗੁਰਮੁਖ ਪਿਆਰਿਓ, ਬਾਣੀ ਅਗਾਧ ਬੋਧ ਆ। ਸਤਿਗੁਰ ਕਿਰਪਾ ਕਰਦੇ ਨੇ, ਬਹੁਤ ਕਿਰਪਾ ਸਤਿਗੁਰ ਦੀ, ਮਹਾਂਪੁਰਖਾਂ ਦੀ। ਆਪਾਂ ਜੋ ਕਿਰਪਾ ਆਪਾਂ ਤੇ ਕਹਿ ਨਹੀਂ ਸਕਦੇ, ਕਿਉਂਕਿ ਮਹਾਂਪੁਰਖ ਸਾਡੇ ਕੋਲ ਕੁਛ ਨਹੀਂ ਛੁਪਾਇਆ। ਬਾਕੀ ਉਹ ਸਾਡੇ ਅੰਦਰ ਕਮੀਆਂ ਹੁੰਦੀਆਂ ਵੀ ਆਪਾਂ ਜੇ ਨਹੀਂ ਕਮਾਉਂਦੇ ਫਿਰ ਆਪਾਂ ਅਧੂਰੇ ਰਹਿ ਜਾਂਦੇ ਹਾਂ। ਵੇਖੋ, ਮਹਾਂਪੁਰਖਾਂ ਨੇ ਵੀ ਕਮਾਈਆਂ ਕੀਤੀਆਂ, ਆਪਾਂ ਨਾ ਕਹਿੰਦੇ ਮਹਾਂਪੁਰਖ ਗੁਰਮੁਖ ਪਿਆਰਿਓ, ਜਿਸ ਤਰ੍ਹਾਂ ਉਹਨਾਂ ਨੇ ਸਾਨੂੰ ਦੱਸਿਆ ਕਮਾਈਆਂ ਕਰਨ ਨੂੰ, ਇਹ ਕਮਾਈਆਂ ਆਪ ਉਹਨਾਂ ਰਸਨਾ ਨਾਲ ਨਾਮ ਜਪਿਆ, ਆਪ ਉਹਨਾਂ ਆਪਣੇ ਅੰਦਰੋਂ ਤੇ ਚਲੋ ਭਾਵੇਂ ਸਾਜੇ ਨਿਵਾਜੇ ਆਏ ਸੀ, ਫਿਰ ਸੰਸਾਰ ਤੇ ਇੰਨੀ ਬੰਦਗੀ ਕੀਤੀ, ਸਾਡੇ ਤੱਕ ਗਿਆਨ ਪਹੁੰਚਾਉਣ ਵਾਸਤੇ ਵੀ ਆਉਂਦੀਆਂ ਨੇ। ਕਾਲ ਤੇ ਕਾਲ ਦੇ ਜੀਵ ਬਹੁਤ ਰੁਕਾਵਟਾਂ ਖੜੀਆਂ ਕਰ ਦਿੰਦੇ, ਮਹਾਂਪੁਰਖ ਫਿਰ ਵੀ ਸਾਡੇ ਤੱਕ, ਸਾਡੇ ਵਾਸਤੇ ਕਿੰਨਾ ਉਹ ਇਹ ਸਾਰੀਆਂ ਮੁਸ਼ਕਲਾਂ ਤੋਂ ਪਾਰ ਆਉਣਾ ਪੈਂਦਾ ਸਾਡੇ ਤੱਕ, ਕਲਯੁਗੀ ਜੀਵਾਂ ਤੱਕ ਵੀ ਇਹ ਗਿਆਨ ਪਹੁੰਚਾਇਆ ਜਾਵੇ। ਸੋ ਗੁਰਮੁਖ ਪਿਆਰਿਓ, ਇੰਨਾ ਵੱਡਾ ਉਪਰਾਲਾ ਕਰ ਉਹ ਸਾਡੇ ਵਾਸਤੇ ਵੇਖੋ ਸੰਘਰਸ਼ ਕਰਦੇ ਨੇ ਵੀ ਸਾਨੂੰ ਜੀਵਾਂ ਨੂੰ ਤਾਰਨ ਕਰਨ ਵਾਸਤੇ। ਆਪਾਂ ਵੱਧ ਤੋਂ ਵੱਧ ਬਾਪੂ ਜੀ ਦੇ ਬਚਨਾਂ ਨੂੰ ਕਮਾਉਣਾ ਆ ਤੇ ਵੱਧ ਤੋਂ ਵੱਧ ਆਪਾਂ ਅੱਗੇ ਵੀ ਦੱਸਣਾ ਆ, ਨਾਮ ਜਪਣਾ ਆ, ਹੋਰਾਂ ਨੂੰ ਜਪਾਉਣਾ ਆ। ਤੇ ਆਪਾਂ ਕਿਸੇ ਵੀ ਸਾਡੇ ਵਰਗੇ ਦੇ ਰਹੇ ਜਾਂ ਕਿੱਦਾਂ, ਇਹ ਬਾਪੂ ਜੀ ਦੇ ਬਚਨ ਤੇ ਮਹਾਰਾਜ ਦੀ ਬਾਣੀ ਦੇ ਬਚਨ ਸਮਝ ਕੇ ਸਾਰਿਆਂ ਬਚਨਾਂ ਨੂੰ ਕਮਾਉਣ ਤੇ ਸਭ ਨੇ ਕਮਾਈ ਕਰਨੀ ਆ। ਮਹਾਰਾਜ ਸਾਰਿਆਂ ਤੇ ਕਿਰਪਾ ਕਰਨ, ਸਾਰੇ ਸਤ ਸੰਗਤ ਰੂਪੀ ਪਰਿਵਾਰ ਤੇ ਕਿਰਪਾ ਕਰਨ ਤੇ ਸਾਰੇ ਆਪਾਂ ਵਾਹਿਗੁਰੂ ਜੀ ਦਾ ਨਾਮ ਜਪੀਏ, ਬਾਣੀ ਵਿਚਾਰੀਏ, ਬਾਣੀ ਦਾ ਪ੍ਰਚਾਰ। ਤੇ ਸੋ ਇੰਨੀ ਵਿਚਾਰ ਕਰਦਿਆਂ ਬੇਅੰਤ ਤਰ੍ਹਾਂ ਦੀਆਂ ਭੁੱਲਾਂ ਹੋ ਜਾਂਦੀਆਂ, ਭੁੱਲਾਂ ਬਖਸ਼ ਦੇਣੀਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।